ਪੈਂਤੀ ਤੱਕ ਪਹੁੰਚ ਜਾਂਦੇ ਨੇ। ਆਉਂਦੇ ਨੇ ਜ਼ਮੀਨਾਂ ਦੇਖਣ, ਤੀਹ ਵੀ ਦੇਖੀ ਜਾਣਗੇ, ਪੱਚੀ ਵੀ ਦੇਖੀ ਜਾਣਗੇ, ਵੀਹ ਵੀ ਦੇਖੀ ਜਾਣਗੇ, ਸਾਰੇ ਗੇੜੇ ਗੂੜੇ ਡੀਲਰ ਦੇ ਕਢਾ ਕੇ ਬਾਅਦ ਚ ਕਹਿਣਗੇ, ਬਾਈ ਜੀ ਕੋਈ ਯਾਰ ਤਿੰਨ ਕੁ ਕਿੱਲੇ ਚਾਹੀਦੇ ਨੇ ਆਪਾਂ ਨੂੰ, ਕਰੋੜ ਕੁ ਰੁਪਈਆ ਆਪਣੇ ਕੋਲ। ਲਓ ਜੀ, ਹੁਣ ਅਗਲੇ ਦਾ ਵੀ ਸੱਤਿਆਨਾਸ਼ ਕਰਤਾ ਦਿਹਾੜੀ ਦਾ, ਆਪਦਾ ਵੀ ਸੱਤਿਆਨਾਸ਼ ਕਰ ਲਿਆ। ਕੀ ਨਿਕਲਦਿਆਂ ਦੇ ਵਿੱਚੋਂ ਆਪਣਾ ਫੈਸਲਾ ਕਰੋ। ਦੇਖ ਲੈਣੀ ਤੁਸੀਂ ਦਸ ਕਿੱਲੇ ਜ਼ਮੀਨ ਹੁੰਦੀ ਆ, ਜਾਂ ਮੈਂ ਕਈ ਦੇ ਦੇਣਾ, ਕਈ ਵਾਰੀ ਬੰਦੇ ਨੇ ਲੈਣੀ ਤਿੰਨ ਕਿੱਲੇ ਜ਼ਮੀਨ ਹੁੰਦੀ ਆ, ਸੌਦੇ ਮੇਰੇ ਤੋਂ ਪੁੱਛੀ ਜਾਣਗੇ ਤਿੰਨ ਸੌ ਏਕੜ ਵਾਲੀ। ਮੇਰੀ ਐਡ ਦੇਖਣਗੇ ਵੀਡੀਓ ਤੇ ਦੇਖ ਕੇ ਕਹਿਣਗੇ ਜੀ ਆਹ ਤਿੰਨ ਸੌ ਏਕੜ ਬਾਈ ਜੀ ਜ਼ਮੀਨ ਆ, ਇਹ ਕਿਵੇਂ ਆ ਜੀ, ਕਿੰਨੀਆਂ ਮੋਟਰਾਂ ਨੇ, ਇਹਨੂੰ ਰਸਤਾ ਕਿਹੋ ਜਿਹਾ ਲੱਗਦਾ ਜੀ, ਸੜਕ ਲੱਗਦੀ ਹੈ ਜੀ, ਤਕਸੀਮ ਹੈਗੀ ਹੈ ਜੀ, ਅਸੀਂ ਕਿੱਥੇ ਜਾ ਕੇ ਜੀ? ਕਹਿੰਦੇ ਜੀ ਗੜ੍ਹਸ਼ੰਕਰ ਕੋਲੇ ਹੈ ਜੀ ਜਾਂ ਹੁਸ਼ਿਆਰਪੁਰ ਕੋਲੇ ਆ। ਅੱਛਾ ਜੀ, ਉੱਥੋਂ ਫਿਰ ਕਿੱਧਰ ਨੂੰ ਜਾਂਦੀ ਹੈ ਜੀ ਸੜਕ? ਅਸੀਂ ਕਹਿੰਦੇ ਨੇ ਜੀ ਫਲਾਣੇ ਪਾਸੇ ਨੂੰ। ਨਹੀਂ, ਉੱਥੋਂ ਫਿਰ ਆਪਾਂ ਖੱਬੇ ਮੁੜਨਾ ਕਿ ਸੱਜੇ ਮੁੜਨਾ? ਕਰ ਕੁਰ ਕੇ ਪੰਦਰਾਂ ਮਿੰਟ ਫਿਰ ਮੈਂ ਕਹਿੰਦਾ ਵੀ ਤੁਸੀਂ ਦੱਸੋ ਵੀਰ ਜੀ ਆਪਾਂ ਕਿਸ ਕਿਸ ਤਰ੍ਹਾਂ ਦੀ ਲੈਣੀ ਆ। ਨਹੀਂ, ਆਪਾਂ ਨੂੰ ਤਿੰਨ ਕਿੱਲੇ ਜ਼ਮੀਨ ਚਾਹੀਦੀ ਸੀ ਬਾਈ ਜੀ, ਦੱਸੋ ਹੁਣ ਤੁਸੀਂ। ਮਤਲਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਮਨ ਤੇ ਡਰ ਦੀ ਗੱਲ, ਕਿ ਆਪਾਂ ਨੂੰ ਇਹ ਆਪਣੇ ਕਾਰੋਬਾਰ ਪ੍ਰਤੀ ਕਿੰਨਾ ਕੁ ਸਤਾਉਂਦਾ ਡਰ ਹੈ ਜਿਹੜਾ, ਇਹਦੇ ਨਾਲ ਆਪਾਂ ਕਿੰਨਾ ਕੁ ਨੁਕਸਾਨ ਕਰ ਲੈਂਦੇ ਆ, ਇਹਦੇ ਨਾਲ ਆਪਾਂ ਆਪਣੇ ਫੈਸਲੇ ਲੈਣ ਦੀ ਜਿਹੜੀ ਤਾਕਤ ਹੈ ਉਹ ਕਿੰਨੀ ਘਟਾ ਲੈਂਦੇ ਆ। ਤੇ ਨਾਲ ਦੀ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਡਰ ਆਉਂਦਾ ਕਿੱਥੋਂ ਆਗਾ, ਇਹ ਡਰ ਨਿਕਲਦਾ ਕਿੱਥੋਂ ਆਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹੋਗੇ ਕਿੱਧਰਲੇ ਪਾਸੇ ਨੂੰ ਵੀਡੀਓ ਸ਼ੁਰੂ ਕਰ ਲਿਆ। ਦੋਸਤੋ, ਵੀਡੀਓ ਇਹ ਆਪਣੇ ਕੰਮ ਨਾਲ ਹੀ ਰਿਲੇਟਡ ਨੇ, ਆਪਣੇ ਕਾਰੋਬਾਰ ਨਾਲ ਹੀ ਰਿਲੇਟਡ ਨੇ, ਲੇਕਿਨ ਥੋੜਾ ਜਿਹਾ ਹਟ ਕੇ ਨੇ। ਜਦੋਂ ਅਸੀਂ ਜ਼ਮੀਨ ਖਰੀਦਣੀ ਆ ਜਾਂ ਮਤਲਬ ਕੋਈ ਵੀ ਪ੍ਰਾਪਰਟੀ ਖਰੀਦਣੀ ਆ, ਕੋਈ ਆਪਾਂ ਨੇ ਪਲਾਟ ਲੈਣਾ, ਕੋਈ ਆਪਾਂ ਨੇ ਕੋਠੀ ਲੈਣੀ ਆ, ਕੋਈ ਆਪਾਂ ਨੇ ਜ਼ਮੀਨ ਲੈਣੀ ਆ, ਪੈਸੇ ਆ ਗਏ, ਵੇਚਤੀ ਪ੍ਰਾਪਰਟੀ ਆਪਣੀ, ਲੇਕਿਨ ਆਪਣੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ ਕਿ ਕਿਤੇ ਯਾਰ ਗਲਤ ਨਾ ਲੈ ਬੈਠੀਏ, ਕਿਤੇ ਮਹਿੰਗੀ ਨਾ ਲੈ ਬੈਠੀਏ, ਕਿਤੇ ਸਾਡੇ ਨਾਲ ਐਦਾਂ ਨਾ ਹੋ ਜੇ, ਕਿਤੇ ਸਾਡੇ ਨਾਲ ਧੋਖਾ ਨਾ ਹੋ ਜੇ, ਫਲਾਂ ਫਲਾਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ। ਅਸੀਂ ਇਹ ਡਰ ਹੈ ਜਿਹੜਾ ਇਹ ਦੋਸਤੋ ਸਾਡੇ ਮਨ ਦੇ ਵਿੱਚੋਂ ਹੀ ਆਉਂਦਾ ਗਾ। ਕੋਈ ਇਹ ਸਾਨੂੰ ਮਾਰਕੀਟ ਦੇ ਵਿੱਚ ਲੱਭਣ ਗਏ ਸੌਦੇ, ਉੱਥੇ ਕੋਈ ਸਾਨੂੰ ਡਰਾਉਂਦਾ ਨਹੀਂ ਹੈਗਾ, ਸਾਨੂੰ ਕੋਈ ਇਹ ਨਹੀਂ ਕਿ ਉੱਥੇ ਸਾਡੇ ਨਾਲ ਹੋ ਗਈ ਇਸ ਤਰ੍ਹਾਂ ਦੀ ਗੱਲਬਾਤ। ਸਾਡਾ ਜਿਹੜਾ ਮਨ ਹੈ ਉਹ ਸਾਡੇ ਅਸੀਂ ਮਨ ਦੇ ਵਿੱਚ ਹੀ ਡਰੀ ਜਾਂਦੇ ਹਾਂ ਬੈਠੇ, ਆਪੇ ਫੁਰਨੇ ਬਣਾਈ ਜਾਂਦਾ ਸਾਡਾ ਮਨ ਹੈ ਜਿਹੜਾ, ਵੀ ਜੇ ਐਂ ਹੋ ਗਿਆ ਯਾਰ ਕਿਤੇ ਐਂ ਨਾ ਹੋ ਜੇ, ਜੇ ਕਿਤੇ ਯਾਰ ਮਹਿੰਗੀ ਮਿਲ ਗਈ ਫੇਰ ਕੀ ਕਰਾਂਗੇ, ਜੇ ਯਾਰ ਕਿਤੇ ਐਂ ਜੇ ਰੇਟ ਬਾਅਦ ਚ ਘਟ ਗਏ ਯਾਰ ਫੇਰ ਕੀ ਕਰਾਂਗੇ, ਜੇ ਕਿਤੇ ਧੋਖਾ ਹੋ ਗਿਆ ਫੇਰ ਕੀ ਕਰਾਂਗੇ। ਇਹ ਦੋਸਤੋ ਫੁਰਨੇ ਸਾਡੇ ਮਨ ਹੀ ਬਣਾਉਂਦਾ ਹੈਗਾ।
ਉਦਾਂ ਐਕਚੁਅਲ ਦੇ ਵਿੱਚ ਕੁਝ ਨਹੀਂ ਹੁੰਦਾ। ਐਕਚੁਅਲ ਦੇ ਵਿੱਚ ਤੁਸੀਂ ਕੀ ਕਰਦੇ ਹੋ? ਪਹਿਲਾਂ ਮਨ ਤੋਂ ਡਰੀ, ਜਿਹੜੀ ਚੀਜ਼ ਤੁਸੀਂ ਆਪਣੇ ਮਨ ਦੇ ਵਿੱਚ ਸੋਚਦੇ ਹੋ ਨਾ, ਫਿਰ ਅਸਥਿਤ ਹੈ ਜਿਹੜਾ ਜਿਹੜਾ ਜੋ ਪ੍ਰਕਿਰਤੀ ਹੈ, ਜਿਹੜੀ ਕੁਦਰਤ ਹੈ, ਫਿਰ ਤੁਹਾਡੇ ਨਾਲ ਉਸੇ ਤਰ੍ਹਾਂ ਦੇ ਭਾਣਾ ਵਰਤਾਉਂਦੀ ਹੈ। ਤੁਸੀਂ ਡਰਦੇ ਡਰਦੇ ਹੀ ਕਿਸੇ ਇਹੋ ਜਿਹੀ ਜਗ੍ਹਾ ਤੇ ਜਾ ਫਸਦੇ ਹੋ, ਕਿਉਂਕਿ ਤੁਸੀਂ ਆਪਣੀ ਗੱਲ ਹੈ ਜਿਹੜੀ ਮਨ ਵਾਲੀ ਹਰੇਕ ਨਾਲ ਸਾਂਝੀ ਕਰਦੇ ਹੋ, ਯਾਰ ਕਿਤੇ ਇੱਦਾਂ ਨਾ ਹੋ ਜੇ, ਕਿਤੇ ਐ ਨਾ ਹੋ ਜੇ। ਉਹੋ ਜਿਹੇ ਬੰਦਿਆਂ ਕੋਲ ਹੀ ਫਿਰ ਤੁਸੀਂ ਜਾ ਕੇ ਫਸ ਜਾਂਦੇ ਹੋ ਤੇ ਆਪ ਉਲਝੇਵੇਂ 'ਚ ਪੈ ਜਾਂਦੇ ਹੋ ਤੇ ਨਾਲੇ ਨੁਕਸਾਨ ਕਰ ਲੈਂਦੇ ਹੋ। ਸੋ ਮੇਰਾ ਕਹਿਣ ਦਾ ਭਾਵ ਕੀ ਹੈ ਦੋਸਤੋ, ਤੁਸੀਂ ਜੋ ਵੀ ਕੰਮ ਕਰਨਾ ਹੈ, ਜੋ ਵੀ ਜ਼ਮੀਨ ਖਰੀਦਣੀ ਹੈ, ਜੋ ਵੀ ਸੌਦਾ ਲੈਣਾ ਹੈ, ਉਹਦੇ ਲਈ ਘਰੋਂ ਤਿਆਰ ਹੋਵੋ, ਮਾਰੋ ਗੱਡੀ ਦੀ ਸੈਲਫ, ਸੰਪਰਕ ਕਰੋ ਜਿਹੜੀ ਏਰੀਏ ਦੇ ਵਿੱਚ ਤੁਸੀਂ ਜ਼ਮੀਨ ਲੈਣੀ ਚਾਹੁੰਦੇ ਹੋ, ਮੂਹਰੇ ਬੰਦਿਆਂ ਨਾਲ ਸੰਪਰਕ ਕਰੋ, ਘੂਕਦੀ ਜਾਵੇ ਤੁਹਾਡੀ ਗੱਡੀ, ਉੱਥੇ ਜਾ ਕੇ ਦੋ ਸੌਦੇ ਦੇਖੋ, ਚਾਰ ਸੌਦੇ ਦੇਖੋ ਤੇ ਭੜਕਦੇ ਕਰੋ ਸੌਦਾ, ਫੈਸਲਾ ਲੈਣ ਦੇ ਵਿੱਚ ਦੇਰੀ ਨਾ ਕਰੋ। ਇੱਕ ਦੋਸਤੋ, ਜਿਵੇਂ ਆਪਾਂ ਕੱਪੜਾ ਲੈਣ ਲੱਗੇ ਨਾ, ਜਦੋਂ ਕੱਪੜੇ ਦੀ ਦੁਕਾਨ ਤੇ ਆਪਣੇ ਮੂਹਰੇ ਕੱਪੜੇ ਦੀ ਦੁਕਾਨ ਵਾਲਾ ਪੰਦਰਾਂ ਵੀਹ ਥਾਨ ਛੱਡ ਦਿੰਦਾ, ਆਪਾਂ ਕਨਫਿਊਜ਼ ਹੋ ਜਾਂਦੇ ਹਾਂ, ਆਪਾਂ ਨੂੰ ਫਿਰ ਪਤਾ ਨਹੀਂ ਲੱਗਦਾ ਯਾਰ ਕਿਹੜਾ ਲਈਏ ਕਿਹੜਾ ਨਾ ਲਈਏ। ਇਸੇ ਤਰ੍ਹਾਂ ਹੀ ਜ਼ਮੀਨਾਂ ਦੇ ਵਿੱਚ ਹੈ, ਜਿੰਨੀਆਂ ਜ਼ਿਆਦਾ ਜ਼ਮੀਨਾਂ ਦੇਖੋਗੇ ਉਨੇ ਹੀ ਉਲਝੇਵੇਂ 'ਚ ਪਵੋਗੇ। ਆਪਣਾ ਸਪਸ਼ਟ ਇਰਾਦਾ ਜਿਹੜਾ ਉਹ ਦੱਸੋ ਮੂਹਰੇ ਬੰਦੇ ਨੂੰ ਕਿ ਮੈਨੂੰ ਦਸ ਏਕੜ ਜ਼ਮੀਨ ਚਾਹੀਦੀ ਹੈ, ਸੜਕ ਦੇ ਉੱਪਰ ਚਾਹੀਦੀ ਹੈ, ਤਕਸੀਮ ਚਾਹੀਦੀ ਹੈ, ਮੋਟਰ ਲੱਗੀ ਹੋਵੇ ਤੇ ਆਹ ਏਰੀਏ ਦੇ ਵਿੱਚ ਚਾਹੀਦੀ ਆ। ਆਪਣੀ ਡਿਮਾਂਡ ਦੱਸ ਦਿਓ, ਤੁਹਾਡੇ ਕੋਲ ਸੌਦੇ ਤਿੰਨ ਦੇਖੋ, ਤਿੰਨਾਂ ਸੌਦਿਆਂ ਦੇ ਵਿੱਚੋਂ ਆਪਣਾ ਫੈਸਲਾ ਕਰੋ। ਦੇਖ ਲੈਣੀ ਤੁਸੀਂ ਦਸ ਕਿੱਲੇ ਜ਼ਮੀਨ ਹੁੰਦੀ ਆ, ਜਾਂ ਮੈਂ ਕਈ ਦੇ ਦੇਣਾ, ਕਈ ਵਾਰੀ ਬੰਦਿਆਂ ਨੇ ਲੈਣੀ ਤਿੰਨ ਕਿੱਲੇ ਜ਼ਮੀਨ ਹੁੰਦੀ ਆ, ਸੌਦੇ ਮੇਰੇ ਤੋਂ ਪੁੱਛੀ ਜਾਣਗੇ ਤਿੰਨ ਸੌ ਏਕੜ ਵਾਲੀ, ਮੇਰੀ ਐਡ ਦੇਖਣਗੇ ਵੀਡੀਓ ਤੇ ਦੇਖ ਕੇ ਕਹਿਣਗੇ ਜੀ ਆਹ ਤਿੰਨ ਸੌ ਏਕੜ ਬਾਈ ਜੀ ਜ਼ਮੀਨ ਆ, ਇਹ ਕਿਵੇਂ ਆ ਜੀ, ਕਿੰਨੀਆਂ ਮੋਟਰਾਂ ਨੇ, ਇਹਨੂੰ ਰਸਤਾ ਕਿਹੋ ਜਿਹਾ ਲੱਗਦਾ ਜੀ, ਸੜਕ ਲੱਗਦੀ ਹੈ ਜੀ, ਤਕਸੀਮ ਹੈਗੀ ਹੈ ਜੀ, ਅੱਛਾ ਕਿੱਥੇ ਜਾ ਕੇ ਜੀ, ਕਹਿੰਦੇ ਜੀ ਗੜ੍ਹਸ਼ੰਕਰ ਕੋਲੇ ਹੈ ਜੀ ਜਾਂ ਹੁਸ਼ਿਆਰਪੁਰ ਕੋਲੇ। ਅੱਛਾ ਜੀ, ਉੱਥੋਂ ਫਿਰ ਕਿੱਧਰ ਨੂੰ ਜਾਂਦੀ ਹੈ ਜੀ ਸੜਕ? ਅਸੀਂ ਕਹਿੰਦੇ ਨੇ ਜੀ ਫਲਾਣੇ ਪਾਸੇ ਨੂੰ। ਨਹੀਂ, ਉੱਥੋਂ ਫਿਰ ਆਪਾਂ ਖੱਬੇ ਮੁੜਨਾ ਕਿ ਸੱਜੇ ਮੁੜਨਾ? ਕਰ ਕੁਰ ਕੇ ਪੰਦਰਾਂ ਮਿੰਟ ਫਿਰ ਮੈਂ ਕਹਿੰਦਾ ਵੀ ਤੁਸੀਂ ਦੱਸੋ ਵੀਰ ਜੀ ਆਪਾਂ ਕਿਸ ਕਿਸ ਤਰ੍ਹਾਂ ਦੀ ਲੈਣੀ ਆ। ਨਹੀਂ, ਆਪਾਂ ਨੂੰ ਤਿੰਨ ਕਿੱਲੇ ਜ਼ਮੀਨ ਚਾਹੀਦੀ ਸੀ ਬਾਈ ਜੀ। ਦੱਸੋ ਹੁਣ ਤੁਸੀਂ, ਮਤਲਬ ਇਹਦੇ ਚੋਂ ਕੀ ਨਿਕਲਿਆ ਗੱਲ ਚੋਂ? ਜਾਂ ਕਈ ਮਹਾਂਪੁਰਖ ਸਾਡੇ ਕਹਿਣਗੇ ਬਾਈ ਜੀ ਪੰਜ ਦਸ ਵੀਹ ਪੱਚੀ ਕਿੱਲੇ ਤੀਹ ਕਿੱਲੇ ਕੋਈ ਦਿਖਾਓ ਜੀ। ਪੰਜ ਤੋਂ ਸ਼ੁਰੂ ਹੋ ਕੇ ਤੀਹ ਪੈਂਤੀ ਤੱਕ ਪਹੁੰਚ ਜਾਂਦੇ ਨੇ। ਆਉਂਦੇ ਨੇ ਜ਼ਮੀਨਾਂ ਦੇਖਣ, ਤੀਹ ਵੀ ਦੇਖੀ ਜਾਣਗੇ, ਪੱਚੀ ਵੀ ਦੇਖੀ ਜਾਣਗੇ, ਵੀਹ ਵੀ ਦੇਖੀ ਜਾਣਗੇ, ਸਾਰੇ ਗੇੜੇ ਗੂੜੇ ਡੀਲਰ ਦੇ ਕਢਾ ਕੇ ਬਾਅਦ ਚ ਕਹਿਣਗੇ ਬਾਈ ਜੀ ਕੋਈ ਯਾਰ ਤਿੰਨ ਕੁ ਕਿੱਲੇ ਚਾਹੀਦੇ ਨੇ ਆਪਾਂ ਨੂੰ, ਕਰੋੜ ਕੁ ਰੁਪਈਆ ਆਪਣੇ ਕੋਲ।
ਲਓ ਜੀ, ਹੁਣ ਅਗਲੇ ਦਾ ਵੀ ਸੱਤਿਆਨਾਸ਼ ਕਰਤਾ ਦਿਹਾੜੀ ਦਾ, ਆਪਦਾ ਵੀ ਸੱਤਿਆਨਾਸ਼ ਕਰ ਲਿਆ, ਕੀ ਨਿਕਲਿਆ? ਸੋ ਮੇਰਾ ਕਹਿਣ ਦਾ ਭਾਵ ਦੋਸਤੋ ਇਹ ਹੈ, ਤੁਹਾਨੂੰ ਮੈਨੂੰ ਇਹ ਨਾ ਤੁਸੀਂ ਸਮਝੋ ਵੀ ਮੈਂ ਕਿੱਧਰ ਨੂੰ ਗੱਲਾਂ ਕਰੀ ਜਾਂਦਾ, ਇਹ ਅਸਲੀਅਤ ਗੱਲਾਂ ਨੇ, ਇਹ ਉਹ ਗੱਲਾਂ ਨੇ ਜਿਹੜੀਆਂ ਸਾਡੇ ਨਾਲ ਹੁੰਦੀਆਂ ਨੇ। ਹੁਣ ਤਾਂ ਚਲੋ ਅਸੀਂ ਥੋੜ੍ਹੇ ਜਿਹੇ ਇਸ ਗੱਲੋਂ ਸਤਰਕ ਹਾਂ, ਪਰ ਪਹਿਲਾਂ ਇਵੇਂ ਜ਼ਿਕਰੀ ਘੁੱਕੀਆਂ ਛੱਡੀਆਂ ਗੁੱਡੀਆਂ ਘੁਮਾਉਂਦੇ ਰਹੇ ਨੇ ਮਹਾਂਪੁਰਖ। ਉਸ ਤਰ੍ਹਾਂ ਕਰਨ ਦੀ ਬਜਾਏ ਤੁਸੀਂ ਆਪਣਾ ਪੱਕਾ ਜਿਹੜੀ ਡਿਮਾਂਡ ਹੈ ਉਹ ਦੱਸੋ ਡੀਲਰ ਨੂੰ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ ਇਸ ਤਰ੍ਹਾਂ। ਜੇ ਸਸਤੀ ਵੀ ਲੈਣੀ ਆ ਤਾਂ ਵੀ ਦੱਸ ਦਿਓ ਸਾਨੂੰ ਸਸਤੀ, ਇੰਨੇ ਕੁ ਮੇਰੇ ਕੋਲ ਪੈਸੇ ਨੇ। ਤੇ ਡੀਲਰ ਵੀ ਬੇਨਤੀ ਆ ਉਹ ਵੀ ਪੁੱਛ ਲਿਆ ਕਰਨ। ਜ਼ਿਆਦਾਤਰ ਸਾਡੇ ਡੀਲਰ ਵੀਰ ਵੀ ਮਸਾਂ ਕੋਈ ਪਾਰਟੀ ਆਉਂਦੀ ਆ, ਪਾਰਟੀ ਵੀ ਨਹੀਂ ਡੀਲਰ ਹੀ ਹੁੰਦਾ ਮੂਹਰੇ ਵੀ, ਉਹਦਾ ਫੋਨ ਆਉਣ ਸਾਰ ਉਹਨੂੰ ਕਹਿੰਦੇ ਨੇ ਆ ਜਾ ਕੇ ਨਾ ਫਟਾਫਟ, ਚੱਕ ਦਿੰਦੇ ਨੇ ਮੋਟਰਸਾਈਕਲ ਮੂਹਰੇ ਭਜਾ ਕੇ। ਪਿੱਛੇ ਇਹ ਵੀ ਨਹੀਂ ਦੇਖਦੇ ਵੀ ਭਾਈ ਮਤਲਬ ਬੰਦੇ ਲੈਣ ਵਾਲੇ ਹੈਗੇ ਵੀ ਨੇ ਕਿ ਨਹੀਂ ਹੈਗੇ। ਉਹ ਜਿੰਨੇ ਕਈ ਜਿੰਨੇ ਉਹਦੇ ਕੋਲ ਟਰੱਕ ਹੁੰਦੇ ਨੇ ਉਹ ਸਾਰੇ ਹੀ ਦਿਖਾ ਦਿੰਦੇ ਨੇ ਜਿੰਨੀਆਂ ਜ਼ਮੀਨਾਂ ਨੇ, ਇੱਥੇ ਵੀ ਆ ਜਾ ਵੀਰੇ, ਇੱਥੇ ਵੀ ਆ ਜਾ, ਸਾਰੀਆਂ ਦਿਖਾ ਕੇ ਬਾਅਦ ਦੇ ਵਿੱਚ ਮਤਲਬ ਉਹ ਕਹਿੰਦੇ ਜੀ ਮੈਂ ਤਾਂ ਤਿੰਨ ਕਿੱਲੇ ਲੈਣੇ। ਯਾਨੀ ਮੇਰਾ ਮਤਲਬ ਕਹਿਣ ਦਾ ਆਪਣੇ ਕੰਮ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਕਰੋ। ਔਰ ਜ਼ਮੀਨ ਲੈਣ ਵਾਲੇ ਵੀ ਜਿਹੜੇ ਵੀਰ ਨੇ ਉਹ ਵੀ ਮਤਲਬ ਤੁਹਾਡਾ ਵੀ ਟਾਈਮ ਬਹੁਤ ਕੀਮਤੀ ਆ, ਕੋਈ ਇਹ ਤਾਂ ਨਹੀਂ ਵੀ ਸਾਡਾ ਹੀ ਟਾਈਮ ਕੀਮਤੀ ਆ, ਤੁਹਾਡਾ ਵੀ ਟੀਮ ਟਾਈਮ ਕੀਮਤੀ ਆ। ਆਪਣੇ ਟਾਈਮ ਦੀ ਵੀ ਕਦਰ ਕਰੋ, ਅਗਲੇ ਦੇ ਟਾਈਮ ਦੀ ਵੀ ਕਦਰ ਕਰੋ। ਜਿੰਨੀ ਜ਼ਮੀਨ ਲੈਣੀ ਆ ਸਪਸ਼ਟ ਦੱਸੋ ਜੀ ਅਸੀਂ ਇੰਨਾ ਸੌਦਾ ਲੈਣਾ। ਤੇ ਦੂਜੀ ਜਿਹੜੀ ਮੈਂ ਤੁਹਾਨੂੰ ਡਰ ਵਾਲੀ ਗੱਲ ਕਹੀ ਆ, ਘਰੇ ਹੀ ਬੈਠੇ ਨਾ ਡਰੀ ਜਾਓ, ਘਰੇ ਹੀ ਬੈਠੇ ਕਿਤੇ ਮਤਲਬ ਸਕੀਮਾਂ ਘੜੀ ਜਾਂਦੇ ਯਾਰ ਕਿਤੇ ਐਦਾਂ ਨਾ ਹੋ ਜੇ, ਯਾਰ ਕਿਤੇ ਐਦਾਂ ਨਾ ਹੋ ਜੇ, ਯਾਰ ਫਲਾਨੇ ਬੰਦੇ ਨੂੰ ਮਿਲ ਲੈਂਦੇ ਉਹ ਕਿਤੇ ਗਲਤ ਨਾ ਹੋਵੇ। ਫਿਰ ਜਿਵੇਂ ਮੈਂ ਕੱਲ੍ਹ ਵੀਡੀਓ ਬਣਾਈ ਸੀ ਵੀ ਬੰਦੇ ਨਾਲ ਸਾਰਾ ਕੁਝ ਹੋ ਜਾਂਦਾ ਤੇ ਲੇਕਿਨ ਕੋਈ ਕਿਸੇ ਦਾ ਕਮੈਂਟ ਪੜ੍ਹ ਲਿਆ ਜਾਂ ਕਿਸੇ ਤੋਂ ਸੁਣ ਲਿਆ, ਯਾਰ ਨਹੀਂ ਉਹ ਬੰਦਾ ਨਹੀਂ ਯਾਰ ਠੀਕ ਹੈ, ਉਹਨੇ ਤਾਂ ਫਲਾਨੇ ਟਾਈਮ ਨਾ ਸਾਡਾ ਸੌਦਾ ਵਿਚਾਲੇ ਰੱਖਤਾ ਸੀ। ਉਹਦਾ ਸੌਦਾ ਇਹ ਨਹੀਂ ਦੇਖਣਾ ਵੀ ਭਾਈ ਕਿਉਂ ਵਿਚਾਲੇ ਰਹਿ ਗਏ ਸੀ, ਖਬਰਾਂ ਤੁਸੀਂ ਪੈਸੇ ਹੀ ਨਾ ਲਾਏ ਹੋਣ। ਜੇ ਹੁਣ ਅਗਲਾ ਮੰਗਦਾ ਹੋਊ ਪੰਜਾਹ ਲੱਖ, ਤੁਸੀਂ ਲਾਇਆ ਹੋਊ ਤੀਹ ਲੱਖ ਰੁਪਈਆ, ਸੌਦਾ ਤਾਂ ਵਿਚਾਲੇ ਆਪੇ ਰਹਿਣਾ, ਡੀਲਰ ਕੀ ਕਰੂਗਾ? ਤੇ ਤੁਸੀਂ ਉਹਦੀਆਂ ਗੱਲਾਂ ਸੁਣ ਕੇ ਪੜਕ ਦੇ ਨੇ ਫੈਸਲਾ ਕਰ ਲੈਣਾ, ਨਾ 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 ਇਹ ਤਾਂ ਬੰਦਾ ਯਾਰ ਬਹੁਤ ਮਾੜਾ ਹੈਗਾ, ਇਹ ਤਾਂ ਬੰਦਾ ਮੈਨੂੰ ਫਲਾਨੇ ਬੰਦੇ ਨੇ ਦੱਸਿਆ ਕਮੈਂਟ ਕਰਕੇ ਵੀ ਇਹਨੇ ਤਾਂ ਉਹਨਾਂ ਦਾ ਸੌਦਾ ਖਰਾਬ ਕਰਤਾ ਸੀਗਾ। ਸੋ ਇਸ ਕਰਕੇ ਹਰੇਕ ਚੀਜ਼ ਆਪਦੇ ਮਨ ਦੇ ਵਿੱਚ ਹੀ ਘਾੜਤਾਂ ਘੜਨ ਦੀ ਬਜਾਏ ਫੀਲਡ ਦੇ ਵਿੱਚ ਜਾਓ, ਸਹੀ ਜੋ ਸੌਦਾ ਲੈਣਾ ਉਹੀ ਦੇਖੋ ਤੇ ਦੇਖ ਕੇ ਸੌਦਾ ਕਰ ਦੋ ਫੈਸਲਾ, ਨਾ ਨਿੱਕੀ ਜਾਓ। ਦੋ ਹਜ਼ਾਰ ਛੱਬੀ ਸਸਤਾ ਹੋਊ, ਦੋ ਹਜ਼ਾਰ ਸਤਾਈ ਸਸਤਾ ਹੋਊ, ਇੱਥੇ ਕੋਈ ਪਤਾ ਨਹੀਂ। ਜੋ ਕੁਝ ਹੋਣਾ ਉਹ ਪ੍ਰਮਾਤਮਾ ਦੇ ਉਸ ਨਾਲ ਹੋਣਾ ਹੈਗਾ, ਜੋ ਕੁਝ ਵੀ ਵਾਪਰਨਾ ਉਹ ਕੁਦਰਤ ਦੇ ਹਿਸਾਬ ਨਾਲ ਵਾਪਰਨਾ। ਪ੍ਰਮਾਤਮਾ ਨੇ ਜੋ ਤੁਹਾਨੂੰ ਦੇਣਾ ਉਹੀ ਮਿਲਣਾ ਹੈ। ਜਿਹੜੀ ਜ਼ਮੀਨ ਦੇ ਪੈਸੇ ਤੁਸੀਂ ਵੱਟੇ ਨੇ ਉਹ ਜ਼ਮੀਨ ਵੀ ਕਦੇ ਕੌਡੀਆਂ ਦੇ ਭਾਅ ਸੀ, ਅੱਜ ਤੁਹਾਡੀ ਜ਼ਮੀਨ ਉਹ ਕਰੋੜਾਂ ਦੀ ਹੋ ਗਈ, ਉਹ ਵੀ ਪ੍ਰਮਾਤਮਾ ਦੀ ਤੁਹਾਡੇ ਤੇ ਮਿਹਰ ਸੀ ਤਾਂ ਕਰਕੇ ਹੋ ਗਈ। ਅੱਜ ਜੇ ਮੈਂ ਨਿਗਾਹ ਮਾਰ ਕੇ ਦੇਖਾਂ, ਜਿਹੜਾ ਮੋਹਾਲੀ ਦੇ ਆਲੇ ਦੁਆਲੇ ਵਾਲਾ ਏਰੀਆ ਨਾ ਜਿੱਥੇ ਅਸੀਂ ਘੁੰਮਦੇ ਫਿਰਦੇ ਹਾਂ, ਉਹ ਏਰੀਏ ਦੇ ਵਿੱਚ ਕੁਝ ਵੀ ਨਹੀਂ ਸੀ ਹੁੰਦਾ ਹੁੰਦਾ, ਲਾਲ ਮਿੱਟੀ, ਚੀਕਣੀ ਮਿੱਟੀ, ਜ਼ੀਰੋ ਪਰਸੈਂਟ ਜ਼ਮੀਨਾਂ ਸੀਗੀਆਂ। ਲੇਕਿਨ ਦਿੱਤਾ ਗੇੜ ਕੁਦਰਤ ਨੇ ਤੇ ਅੱਜ ਉੱਥੇ ਕੋਈ ਕੀਮਤ ਹੀ ਨਹੀਂ, ਕੋਈ ਰੇਟ ਹੀ ਨਹੀਂ ਹੈਗਾ। ਇਹ ਦਸ ਕਰੋੜ ਏਕੜ ਦਾ ਕਹਿ ਲਓ, ਪੰਦਰਾਂ ਕਰੋੜ ਕਹਿ ਲਓ, ਜੋ ਤੁਸੀਂ ਕਹੋਗੇ ਉਹੀ ਕੁਝ ਹੈ। ਉਹ ਕਿਸੇ ਦੇ ਬਣਾਇਆ ਨਹੀਂ ਬਣਿਆ। ਜੇ ਉਹ ਜ਼ਮੀਨਾਂ ਵਾਲੇ ਕਹਿਣ ਵੀ ਭਾਈ ਸਾਡੀ ਚੁਸਤੀ ਨਾਲ, ਸਾਡੀ ਹੁਸ਼ਿਆਰੀ ਨਾਲ ਤਾਂ ਕਰਕੇ ਮਤਲਬ ਸਾਨੂੰ ਸਾਡੇ ਪੈਸੇ ਵੱਧ ਗਏ, ਉਹ ਕੁਦਰਤ ਨੇ ਜੋ ਕਰਨਾ ਸੀ ਪ੍ਰਮਾਤਮਾ ਨੇ ਉਹ ਕਰਤਾ, ਤੁਹਾਡੇ ਪੱਲੇ ਤੁਹਾਡੇ ਵਾਲੀ ਉਹ ਚੀਜ਼ ਪੈ ਗਈ। ਲੇਕਿਨ ਜ਼ਿਆਦੇ ਸਿਆਣੇ ਬਣਦੇ ਬਣਦੇ ਅਸੀਂ ਫਿਰ ਕੌਂ ਆ ਸਾਡੇ ਨਾਲ ਕੰਮ ਹੋ ਜਾਂਦਾ ਹੁੰਦਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।